ਪੰਜਾਬ ਵਿੱਚ ਲੈਕਚਰਾਰ ਦੀ ਨਵੀਂ ਭਰਤੀ ਦੀ ਉਡੀਕ ਕਾਫੀ ਸਮੇਂ ਤੋਂ ਹੋ ਰਹੀ ਹੈ ਅਤੇ ਕਈ ਵਾਰ ਮਾਨਯੋਗ ਸਿੱਖਿਆ ਮੰਤਰੀ ਜੀ ਵੱਲੋਂ ਖੁਦ ਵੀ ਇਹ ਗੱਲ ਕਹੀ ਜਾ ਚੁੱਕੀ ਹੈ ਕਿ ਅਸੀਂ ਲੈਕਚਰਾਰ ਦੀ ਨਵੀਂ ਭਰਤੀ ਲਈ ਬਹੁਤ ਜਲਦ ਇਸ਼ਤਿਹਾਰ ਜਾਰੀ ਕਰ ਰਹੇ ਹਾਂ, ਪਰੰਤੂ ਹਾਲੇ ਤੱਕ ਇਸ ਸੰਬੰਧੀ ਕੋਈ ਵੀ ਡਿਪਾਰਟਮੈਂਟ ਵੱਲੋਂ ਇਸ਼ਤਿਹਾਰ ਜਾਰੀ ਨਹੀਂ ਹੋਇਆ। ਕਈ ਦਿਨ ਪਹਿਲਾਂ ਵੀ ਇਸ ਸੰਬੰਧੀ ਸਿੱਖਿਆ ਮੰਤਰੀ ਜੀ ਨਾਲ ਮੀਟਿੰਗ ਵੀ ਹੋਈ, ਜਿਸ ਵਿੱਚ ਉਹਨਾਂ ਨੇ ਮਾਸਟਰ ਕੇਡਰ ਤੋਂ ਲੈਕਚਰਾਰ ਵਿੱਚ ਹੋ ਰਹੀਆਂ ਪ੍ਰਮੋਸ਼ਨਾਂ ਦਾ ਹਵਾਲਾ ਦਿੰਦਿਆਂ ਕਿਹਾ ਕਿ ਇਸ ਕੰਮ ਨੂੰ ਮੁਕੰਮਲ ਕਰਨ ਤੋਂ ਬਾਅਦ ਅਸੀਂ ਜਲਦ ਹੀ ਲੈਕਚਰਾਰ ਦੀ ਨਵੀਂ ਭਰਤੀ ਦਾ ਇਸ਼ਤਿਹਾਰ ਜਾਰੀ ਕਰਾਂਗੇ, ਪਰੰਤੂ ਇਸ਼ਤਿਹਾਰ ਜਾਰੀ ਕਰਨ ਦੀ ਕੋਈ ਪੁਖਤਾ ਤਾਰੀਖ ਬਾਰੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਹੁਣ ਮਾਸਟਰ ਕੇਡਰ ਤੋਂ ਲੈਕਚਰਾਰ ਵਿੱਚ ਪ੍ਰਮੋਸ਼ਨ ਅਤੇ ਅਧਿਆਪਕਾਂ ਦੀਆਂ ਬਦਲੀਆਂ ਦੀ ਜੋ ਪ੍ਰਕਿਰਿਆ, ਇਹ ਦੋਵੇਂ ਕੰਮ ਅੱਜ ਦੇ ਸਮੇਂ ਚੱਲ ਰਹੇ ਹਨ ਤੇ ਬਹੁਤ ਹੀ ਜਲਦੀ ਇਹ ਦੋਵੇਂ ਕੰਪਲੀਟ ਵੀ ਹੋ ਜਾਣਗੇ। ਇੱਕ ਗੱਲ ਤਾਂ ਬਿਲਕੁਲ ਸਪਸ਼ਟ ਹੈ ਕਿ ਆਉਣ ਵਾਲੀ ਜੋ ਵੀ ਟੀਚਿੰਗ ਡਿਪਾਰਟਮੈਂਟ ਵਿੱਚ ਨਵੀਂ ਰਿਕਰੂਟਮੈਂਟ ਜਾਂ ਭਰਤੀ ਆਵੇਗੀ, ਉਹ ਲੈਕਚਰਾਰ ਕੇਡਰ ਦੇ ਨਾਲ ਹੀ ਸੰਬੰਧਿਤ ਹੋਵੇਗੀ। ਇਸ ਵੀਡੀਓ ਵਿੱਚ ਜੋ ਮਹੱਤਵਪੂਰਨ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ, ਉਹ ਇਹ ਹੈ ਕਿ ਅਸੀਂ ਕਿਸੇ ਵਿਸ਼ੇ ਵਿੱਚ ਕਿੰਨੇ ਕੁ ਅੰਕ ਲਈਏ ਤਾਂ ਕਿ ਲੈਕਚਰਾਰ ਕੇਡਰ ਦੇ ਵਿੱਚ ਜਿਹੜਾ ਹੈਗਾ ਅਸੀਂ ਸਿਲੈਕਟ ਹੋ ਸਕੀਏ। ਜਿਸ ਤਰ੍ਹਾਂ PSTET ਦਾ ਪੇਪਰ ਜੋ ਕਿ ETT ਅਤੇ ਮਾਸਟਰ ਕੇਡਰ ਲਈ ਹੁੰਦਾ ਹੈ, ਉਸ ਵਿੱਚ ਸਾਨੂੰ ਪਤਾ ਹੁੰਦਾ ਹੈ ਕਿ ਜਨਰਲ ਲਈ 90 ਨੰਬਰ ਜਾਂ 90 ਤੋਂ ਜ਼ਿਆਦਾ ਨੰਬਰ ਅਗਰ ਅਸੀਂ ਲੈ ਕੇ ਜਾਵਾਂਗੇ ਤਾਂ ਸਾਡਾ ਪੇਪਰ ਪਾਸ ਹੋ ਜਾਵੇਗਾ, ਕਿਉਂਕਿ ਇਹ ਪੇਪਰ ਕੁਆਲੀਫਾਈਂਗ ਨੇਚਰ ਦਾ ਹੁੰਦਾ ਹੈ। ਜਦਕਿ ਜੋ ਸਕਰੀਨਿੰਗ ਪੇਪਰ ਹੁੰਦੇ ਹਨ, ਉਸ ਦੇ ਵਿੱਚ ਸਾਨੂੰ ਨਹੀਂ ਅੰਦਾਜ਼ਾ ਹੁੰਦਾ ਪਹਿਲਾਂ ਕਿ ਕੱਟ ਆਫ ਕਿੱਥੋਂ ਤੱਕ ਜਾ ਸਕਦੀ ਹੈ। ਜਿਸ ਤਰ੍ਹਾਂ ਮਾਸਟਰ ਕੇਡਰ ਦੇ ਕਈ ਵਿਸ਼ਿਆਂ ਵਿੱਚ ਸਾਥੀ 140 ਨੰਬਰ ਲੈ ਕੇ ਵੀ ਸਿਲੈਕਟ ਨਹੀਂ ਹੋਏ। ਮੈਂ ਮਾਸਟਰ ਕੇਡਰ ਦੀਆਂ ਪਿਛਲੀਆਂ ਭਰਤੀਆਂ ਦੀ ਗੱਲ ਕਰ ਰਿਹਾ ਹਾਂ, ਹਾਲਾਂਕਿ 140 ਨੰਬਰ ਬਹੁਤ ਹੁੰਦੇ ਹਨ। ਸੋ ਇਸੇ ਲਈ ਬੜਾ ਇੰਪੋਰਟੈਂਟ ਹੈ ਕਿ ਅਗਰ ਤੁਸੀਂ ਲੈਕਚਰਾਰ ਕੇਡਰ ਦਾ ਪੇਪਰ ਕਲੀਅਰ ਕਰਨਾ ਜਾਂ ਤੁਸੀਂ ਐਜ਼ ਅ ਲੈਕਚਰਾਰ ਜੁਆਇਨ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਤੁਹਾਡੇ ਵਿਸ਼ੇ ਦੀ ਕੱਟ ਆਫ ਦਾ ਪਤਾ ਹੋਣਾ ਬਹੁਤ ਇੰਪੋਰਟੈਂਟ ਹੈ। ਉਸ ਦੇ ਅਕੋਰਡਿੰਗ ਹੀ ਤੁਸੀਂ ਆਪਣੀ ਸਟੱਡੀ ਦੀ ਜੋ ਸਟ੍ਰੈਟਜੀ ਹੈ ਉਹਨੂੰ ਬਣਾ ਸਕਦੇ ਹੋ। ਜਿਸ ਤਰ੍ਹਾਂ ਤੁਸੀਂ ਸਕਰੀਨ ਉੱਪਰ ਲੈਕਚਰਾਰ ਹਿੰਦੀ ਦੀ, ਜੋ ਲੈਕਚਰਾਰ ਦੀ ਪਿਛਲੀ ਭਰਤੀ ਹੋਈ ਸੀ 2021 ਦੇ ਵਿੱਚ, ਜੋ ਕੰਪਲੀਟ ਹੋਈ ਸੀ ਭਰਤੀ, ਉਹਦੀ ਤੁਸੀਂ ਕੱਟ ਆਫ ਦੇਖ ਸਕਦੇ ਹੋ। ਹਿੰਦੀ ਦੇ ਲਈ ਜਨਰਲ ਲਈ 132, SC M&B 113, R&O 127, ESM ਵਾਲੇ ਸਾਰੇ ਆ ਗਏ ਸੀ ਜੋ ਵੀ ਸਾਥੀਆਂ ਨੇ ਪੇਪਰ ਦਿੱਤਾ ਸੀ। BC ਦੇ ਲਈ 129, ਇਕਨੋਮਿਕਲੀ ਵੀਕਰ ਸੈਕਸ਼ਨ ਜਿਹੜਾ ਹੈਗਾ ਉਹਦੇ ਲਈ 127। ਸੋ ਇਹ ਫਰੈਸ਼ ਦੇ ਲਈ ਮੈਂ ਲਿਆ ਗਾ, ਉੱਪਰ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਜੋ ਬੈਕਲੌਗ ਹੈ ਜੀ, ਉਹਦੇ ਵਿੱਚ ਜੋ ਕੱਟ ਆਫ ਹੈ ਉਹ ਕਾਫੀ ਘੱਟ ਚਲੀ ਜਾਂਦੀ ਹੈ। ਹਾਲਾਂਕਿ ਇਹ cut off number of post ਤੇ ਵੀ ਡਿਪੈਂਡ ਕਰਦੀ ਹੈ ਕਿ ਕਿਸੇ ਵਿਸ਼ੇ ਦੀਆਂ ਕਿੰਨੀਆਂ ਪੋਸਟਾਂ ਆ ਰਹੀਆਂ ਹਨ। ਅਗਰ ਪੋਸਟਾਂ ਦੀ ਗਿਣਤੀ ਜ਼ਿਆਦਾ ਹੋਏਗੀ ਤਾਂ ਕੱਟ ਆਫ ਆਬਵੀਅਸ ਜਿਹੀ ਗੱਲ ਹੈ ਕਿ ਥੋੜੀ ਘੱਟ ਜਾਏਗੀ। ਇੱਥੇ ਇੱਕ ਹੋਰ ਬੜੀ ਇੰਪੋਰਟੈਂਟ ਗੱਲ ਮੈਂ ਸਾਫ਼ ਕਰਨੀ ਚਾਹੁੰਦਾ ਹਾਂ। ਜਿਸ ਤਰ੍ਹਾਂ ਜਨਰਲ ਦੇ ਲਈ 132 ਲਿਖਿਆ ਹੈ ਹਿੰਦੀ ਦੇ ਲਈ, ਸੋ ਇਹਦਾ ਮਤਲਬ ਇਹ ਨਹੀਂ ਕਿ 132 ਵਾਲਾ ਜੋ ਵੀ ਕੈਂਡੀਡੇਟ ਸੀ ਉਹ ਸਿਲੈਕਟ ਹੋ ਗਿਆ, ਬਿਲਕੁਲ ਨਹੀਂ ਜੀ। ਸੋ ਇੱਥੋਂ ਤੱਕ ਤਾਂ ਸਕਰੂਟਨੀ ਲਈ ਬੁਲਾਇਆ ਗਿਆ ਸੀ ਬੱਚਿਆਂ ਨੂੰ 2021 ਦੇ ਵਿੱਚ 132 ਨੰਬਰਾਂ ਤੱਕ ਜਿਨ੍ਹਾਂ ਦੇ ਆਏ ਸੀਗੇ। ਸੋ ਸਕਰੂਟਨੀ ਲਈ ਆਪਾਂ ਸਾਰੇ ਜਾਣਦੇ ਹਾਂ ਕਿ 1.5-2 ਗੁਣਾ ਕੈਂਡੀਡੇਟ ਵੱਧ ਬੁਲਾਏ ਜਾਂਦੇ ਨੇ ਪੋਸਟਾਂ ਤੋਂ। ਸੋ ਜਿੰਨੀ ਵੀ ਇੱਥੇ ਕੱਟ ਆਫ ਲਿਖੀ ਗਈ ਹੈ ਵੱਖ-ਵੱਖ ਵਿਸ਼ਿਆਂ ਦੀ, ਉਹਨਾਂ ਦੇ ਵਿੱਚ 4 ਤੋਂ 5 ਨੰਬਰ ਤੁਸੀਂ ਹੋਰ ਐਡ ਕਰ ਸਕਦੇ ਹੋ। ਮਤਲਬ ਹਿੰਦੀ ਦੇ ਲਈ ਠੀਕ ਹੈ ਇੱਥੇ 132 ਲਿਖਿਆ ਗਿਆ, ਇਹ ਲਿਸਟਾਂ ਡਿਪਾਰਟਮੈਂਟ ਵੱਲੋਂ ਹੀ ਆਈਆਂ ਸੀ 2021 ਦੇ ਵਿੱਚ, ਬਟ ਤੁਸੀਂ 132 ਵਾਲਾ ਸਾਥੀ ਕੈਂਡੀਡੇਟ ਸਿਲੈਕਟ ਨਹੀਂ ਹੋਇਆ ਹੋਏਗਾ, 133 ਵਾਲਾ ਵੀ ਨਹੀਂ ਹੋਇਆ ਹੋਏਗਾ। 4-5 ਨੰਬਰ ਹੋਰ ਜੋੜ ਲਓ, ਇਹਦਾ ਮਤਲਬ 137 ਤੱਕ ਜਿਹੜੇ ਹੈਗੇ ਨੇ ਉਹ ਕੈਂਡੀਡੇਟ ਸਿਲੈਕਟ ਹੋਏ ਹੋਣਗੇ ਜਾਂ ਉਸ ਤੋਂ ਬਾਅਦ ਵਾਲੇ ਹੋਏ ਹੋਣਗੇ। ਠੀਕ ਹੈ, ਸੋ ਆਪਣੇ ਆਪ ਤੁਸੀਂ ਦੇਖ ਸਕਦੇ ਹੋ ਕਿ ਹਿੰਦੀ ਦੇ ਲਈ ਕਿਸ ਤਰ੍ਹਾਂ ਦਾ ਸਿਨੈਰੀਓ ਬਣਦਾ ਸੀ। ਇਸ ਤੋਂ ਬਾਅਦ ਸੋਸ਼ੀਓਲੋਜੀ ਦੇਖ ਸਕਦੇ ਹੋ, ਇਸ ਦੀ ਕੱਟ ਆਫ ਥੋੜੀ ਘੱਟ ਗਈ ਸੀ, 93 ਸੀ ਜਨਰਲ ਦੇ ਲਈ, ਬਾਕੀ ਤੁਸੀਂ ਆਪਣੇ ਆਪ ਰੀਡ ਕਰ ਸਕਦੇ ਹੋ। ਸੋ 93 ਵਾਲਾ ਕੈਂਡੀਡੇਟ ਵੀ ਸਿਲੈਕਟ ਨਹੀਂ ਹੋਇਆ ਹੋਏਗਾ, 97, 98 ਤੋਂ ਬਾਅਦ ਵਾਲੇ ਸਿਲੈਕਟ ਹੋਏ ਹੋਣਗੇ। ਨੈਕਸਟ ਆ ਗਿਆ ਜੀ ਲੈਕਚਰਰ ਕਮਰਸ ਦੇ ਲਈ, ਸਾਰਾ ਫਰੈਸ਼ ਦਾ ਜੋ ਫਰੈਸ਼ ਪੋਸਟਾਂ ਹੁੰਦੀਆਂ ਉਹਨਾਂ ਦਾ ਮੈਂ ਡਾਟਾ ਲਿਆਗਾ। ਜਨਰਲ ਦੇ ਲਈ 125, ਹਾਲਾਂਕਿ 129, 130 ਵਾਲੇ ਸਾਥੀ ਸਿਲੈਕਟ ਹੋਏ ਹੋਣਗੇ, ਬਾਕੀ ਨਹੀਂ ਹੋਏ ਹੋਣਗੇ, ਸਕਰੂਟਨੀ ਤੇ ਗਏ ਹੋਣਗੇ 125 ਵਾਲੇ ਵੀ। ਇਸ ਤੋਂ ਬਾਅਦ ਦੇਖੋ ਲੈਕਚਰਾਰ ਕੈਮਿਸਟਰੀ ਦੇ ਲਈ ਜਨਰਲ ਦੀ ਕੱਟ ਆਫ 113 ਗਈ ਸੀ ਜੀ, 113 ਵਾਲਾ ਬੱਚਾ ਸਿਲੈਕਟ ਨਹੀਂ ਹੋਇਆ ਹੋਏਗਾ, 116, 17, 18 ਉਸ ਤੋਂ ਬਾਅਦ ਵਾਲੇ ਹੋਏ ਹੋਣਗੇ। ਸਿਮਿਲਰਲੀ ਲੈਕਚਰਾਰ ਬਾਇਓਲੋਜੀ ਦੇ ਲਈ ਜੋ ਜਨਰਲ ਦੀ ਕੱਟ ਆਫ ਸੀ ਉਹ 120 ਸੀ, SC M&B 80 C, SC R&O 103 ਸੀ। ਸੋ ਇਹ ਸਾਰਾ ਡਾਟਾ ਤੁਸੀਂ ਦੇਖ ਸਕਦੇ ਹੋ, ਜਿੰਨੀ ਵੀ ਇੱਥੇ ਜਨਰਲ ਦੀ ਕੱਟ ਆਫ ਲਿਖੀ ਗਈ ਹੈ ਉਸ ਤੋਂ ਵਿੱਚੋਂ 4-5 ਨੰਬਰ ਤੁਸੀਂ ਖੁਦ ਐਡ ਕਰ ਲਓ।
ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਲੈਕਚਰਾਰ ਮੈਥ ਦੇ ਲਈ, ਜਿਸ ਦੇ ਲਈ ਜਨਰਲ ਦੀ ਕੱਟ ਆਫ 129 ਗਈ ਸੀ, M&B 71, R&O 99। ਸੋ ਇਹ ਸਾਰੇ ਤੁਸੀਂ ਦੇਖ ਸਕਦੇ ਹੋ। ਲਾਸਟ ਦੇ ਉੱਪਰ EWS ਲਈ ਗਈ ਸੀ ਜੀ 126। ਇਸ ਤੋਂ ਬਾਅਦ ਲਾਸਟ ਲੈਕਚਰਾਰ ਇਕਨੋਮਿਕਸ, ਇਸ ਦੇ ਵਿੱਚ ਜਨਰਲ ਦੀ ਕੱਟ ਆਫ ਸੀ 135, M&B 90, R&O 122। ਸੋ ਇਹ ਸਾਰਾ ਡਾਟਾ ਤੁਸੀਂ ਚੈੱਕ ਕਰ ਸਕਦੇ ਹੋ। ਇੱਥੇ ਹੋ ਸਕਦਾ ਜੋ ਵਿਸ਼ੇ ਰਹਿ ਗਏ, ਜਿਸ ਤਰ੍ਹਾਂ ਫਿਜ਼ਿਕਸ ਰਹਿ ਗਿਆ ਜੀ, ਉਹਨਾਂ ਦੀਆਂ ਉਦੋਂ ਪੋਸਟਾਂ ਨਹੀਂ ਆਈਆਂ ਸੀਗੀਆਂ ਫਰੈਸ਼ ਦੇ ਵਿੱਚ, ਤਾਂ ਕਰਕੇ ਮੈਂ ਉਹ ਡਾਟਾ ਇੱਥੇ ਨਹੀਂ ਲਿਆ। ਸੋ ਇੱਥੋਂ ਤੁਹਾਨੂੰ ਇੱਕ ਤਰ੍ਹਾਂ ਦਾ ਆਈਡੀਆ ਹੋ ਗਿਆ ਹੋਵੇਗਾ ਕਿ ਤੁਸੀਂ ਆਪਣੇ ਵਿਸ਼ੇ ਲਈ ਕਿੰਨੇ ਕੁ ਨੰਬਰ ਲੈਣੇ ਨੇ ਤਾਂ ਕਿ ਤੁਹਾਡਾ ਜਿਹੜਾ ਹੈਗਾ ਭਰਤੀ ਦੇ ਵਿੱਚ ਹਨਾ ਜਾਂ ਉਸ ਕੇਡਰ ਦੇ ਵਿੱਚ ਤੁਸੀਂ ਸਿਲੈਕਟ ਹੋ ਸਕੋ। ਸੋ ਕਈ ਵਾਰ ਸਾਨੂੰ ਇਹ ਹੁੰਦਾਗਾ ਕਿ ਜਿਸ ਤਰ੍ਹਾਂ ਫੋਰ ਐਗਜ਼ਾਮਪਲ ਮੰਨ ਕੇ ਚੱਲਦੇ ਹਾਂ, ਜਿਸ ਤਰ੍ਹਾਂ ਕੈਮਿਸਟਰੀ, ਬਾਇਓ, ਫਿਜ਼ਿਕਸ, ਮੈਥ, ਕਿ ਸਾਨੂੰ ਇਹ ਹੁੰਦਾ ਕਿ ਕਈ ਵਾਰ ਅਸੀਂ 115, 120 ਨੰਬਰ ਲੈ ਲਾਂਗੇ, ਸ਼ਾਇਦ ਅਸੀਂ ਸਿਕਿਉਰ ਹਾਂ, ਬਟ ਬਿਲਕੁਲ ਨਹੀਂ ਜੀ। ਠੀਕ ਹੈ, ਤੁਹਾਨੂੰ ਇਸ ਤੋਂ ਵੀ ਜ਼ਿਆਦਾ ਨੰਬਰ ਲੈਣੇ ਪੈਣਗੇ। +5 ਆਪਣੇ ਆਪ ਤੁਸੀਂ ਐਡ ਕਰ ਸਕਦੇ ਹੋ ਕੱਟ ਆਫ ਦੇ ਵਿੱਚ, ਕਿਉਂਕਿ ਇਹ ਡਾਟਾ ਉੱਥੋਂ ਤੱਕ ਦਾ ਜਿੱਥੋਂ ਤੱਕ ਬੱਚਿਆਂ ਨੂੰ ਸਕਰੂਟਨੀ ਲਈ ਬੁਲਾਇਆ ਗਿਆ ਸੀ। ਸੋ I hope ਕਿ ਇਹ ਵੀਡੀਓ ਤੁਹਾਡੇ ਐਗਜ਼ਾਮ ਦੀ ਪ੍ਰੈਪਰੇਸ਼ਨ ਦੇ ਲਈ ਬਹੁਤ ਹੈਲਪਫੁਲ ਸਾਬਤ ਹੋਏਗੀ। ਆਉਣ ਵਾਲੇ ਸਮੇਂ ਵਿੱਚ ਅਸੀਂ ਉਮੀਦ ਕਰਾਂਗੇ ਕਿ ਪੋਸਟਾਂ ਦੀ ਗਿਣਤੀ ਜ਼ਿਆਦਾ ਆਵੇ ਅਤੇ ਸਾਰੇ ਵਿਸ਼ਿਆਂ ਲਈ ਲੈਕਚਰਾਰ ਦੀ ਭਰਤੀ ਆਵੇ, ਤਾਂ ਕਿ ਜੋ ਕੱਟ ਆਫ ਹੈ ਉਹ ਥੋੜ੍ਹੀ ਘੱਟ ਹੋ ਜੇ ਅਗਰ ਪੋਸਟਾਂ ਦੀ ਗਿਣਤੀ ਜ਼ਿਆਦਾ ਆਵੇਗੀ। ਪਰ ਇਸ ਦੇ ਉਲਟ ਸਾਨੂੰ ਇਹ ਵੀ ਪਤਾ ਹੈ ਕਿ ਲੈਕਚਰਾਰ ਦੀ ਇੱਕ ਭਰਤੀ ਕੈਂਸਲ ਹੋ ਗਈ ਸੀ, ਪਹਿਲਾਂ ਰੱਦ ਹੋ ਗਈ ਸੀ ਭਰਤੀ, ਜਿਸ ਕਰਕੇ ਬਹੁਤੇ ਸਾਥੀ ਬਹੁਤ ਲੰਬੇ ਸਮੇਂ ਤੋਂ ਲੈਕਚਰਾਰ ਦੀ ਤਿਆਰੀ ਕਰ ਰਹੇ ਨੇ, ਤਾਂ ਕਰਕੇ ਕੱਟ ਆਫ ਦੇ ਜ਼ਿਆਦਾ ਘਟਣ ਦੇ ਅਸਾਰ ਘੱਟ ਨੇ। ਸੋ ਤੁਸੀਂ ਜੋ ਮੈਂ ਇਹ ਕੱਟ ਆਫ ਦਿੱਤੀ ਹੈ ਤੁਹਾਨੂੰ ਵੱਖ-ਵੱਖ ਵਿਸ਼ਿਆਂ ਲਈ, ਇਹਦੇ ਵਿੱਚ +5 ਹੋਰ ਐਡ ਕਰਕੇ ਆਪਣੀ ਵਧੀਆ ਤਰੀਕੇ ਨਾਲ ਤਿਆਰੀ ਸ਼ੁਰੂ ਕਰ ਸਕਦੇ ਹੋ ਜਾਂ ਥੋੜ੍ਹਾ ਵੈਲ ਪਲਾਨ ਕਰ ਸਕਦੇ ਹੋ ਆਪਣੀ ਪ੍ਰੈਪਰੇਸ਼ਨ ਨੂੰ।